ਮੋਰਚੇ ਦੀ ਸਥਿਤੀ ਸਮਝੋ, ਮੋਰਚਾ ਕਿਸ ਸਥਿਤੀ ਤੇ ਆ। ਪ੍ਰਧਾਨ ਜੀਆਂ ਨੂੰ 20 ਦਿਨ ਹੋ ਗਏ ਭੁੱਖੇ ਭਾਣੇ ਪਿਆਂ ਨੂੰ। ਉਹਨਾਂ ਦੇ ਹਾਲਾਤ ਵੇਖੋ, ਹਾਲਾਤ ਵੇਖ ਕੇ ਭਾਈ ਆਪਣਾ ਆਪਣਾ ਫਰਜ਼ ਨਿਭਾਓ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਮਹਲਾ ਪਹਿਲਾ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਤੇਰਾ ਸਭ ਸਦਕਾ।